ਗੋਲੀਆਂ ਮਾਰ ਕੇ ਬਜਾ ਗੁੰਡੇ ਭੱਜ ਜਾਂਦੇ ਆ। ਉਦੋਂ ਮਗਰੋਂ ਅਸੀਂ bhagwant mann ਨੂੰ ਭੱਜਣ ਨਹੀਂ ਦੇਣਾ।
ਇਹਨਾਂ ਦੇ ਸੁਪਰੀਮੋ ਨੇ ਆ ਕੇ ਮਾਫੀ ਮੰਗੀ ਮਜੀਠੀਆ ਸਾਹਿਬ ਤੋਂ। ਇਹ ਕਹਿੰਦੇ ਨੇ ਕੋਰਟ ਵੀ ਨਹੀਂ ਮੰਨਦੀ, ਉਹ ਗੁਨਾਹ ਹੈਗਾ ਤਾਂ ਨਹੀਂ ਮੰਨਦੀ, ਤਾਂ ਉਹ 2.5-2.5 ਸਾਲ ਦੇ ਅੰਦਰ ਪਏ ਨੇ।
ਇਹਨਾਂ ਨੂੰ ਜਦੋਂ ਤਰਕ ਨਾ ਹੋਵੇ ਸਿਰਫ ਇੱਕੋ ਮੋਦੀ ਮੋਦੀ ਮੋਦੀ, ਜੋ ਕਿ ਮੈਂ ਇਸ ਗੱਲ ਦੀ ਨਿਖੇਧੀ ਕਰਦਾ।
electronic bond ਦੇ ਵਿੱਚੋਂ ਫੰਡ ਮਿਲੇ ਹੈ। ਮਾੜੇ ਜਿਹੇ ਮਾੜੇ ਕਰਿਆ ਜੇ ਇੱਧਰ ਕੈਂਪ ਵੀ ਮਿਲੇ ਕਿ ਨਹੀਂ ਮਿਲੇ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਝੂਠ ਨਹੀਂ, ਝੂਠ ਝੂਠ ਝੂਠ।
ਕਿ ਪੰਜਾਬ ਨਸ਼ਾ ਬੰਦ ਹੋ ਗਿਆ, ਜਵਾਬ ਨਹੀਂ ਹੈਗਾ। ਪੰਜਾਬ ਹੈ ਲਾਂਡਰ, ਘਰੋਂ ਨਿਕਲੀਦਾ ਸ਼ਾਮ ਨੂੰ ਆਦੀ ਘਰ ਵੀ ਪਤਾ ਨਹੀਂ ਹੁੰਦਾ ਮੇਰਾ ਪਤੀ ਘਰੇ ਸਹੀ ਆਏਗਾ ਕਿ ਨਹੀਂ ਆਏਗਾ। ਗੋਲੀਆਂ ਮਾਰ ਕੇ ਬਜਾ ਗੁੰਡੇ ਭੱਜ ਜਾਂਦੇ ਆ, ਪੁਲਿਸ ਕੋਲ ਬੰਦੇ ਨਹੀਂ ਫੜੇ ਜਾਂਦੇ। ਇਹ ਜਵਾਬ ਦੇਣ। ਇਹ ਇਮਾਨਦਾਰ ਬੰਦੇ ਕਹਿੰਦੇ ਨੇ ਸਾਡਾ ਕੇਜਰੀਵਾਲ ਇਮਾਨਦਾਰ ਏ, ਜੇਲ੍ਹ ਕਿਉਂ ਬੈਠਾ ਹੈ? ਕਿੱਡਾ ਵੱਡਾ ਘੁਟਾਲਾ ਸ਼ਰਾਬ ਦਾ, ਉਹੀ ਪੰਜਾਬ ਸਰਕਾਰ ਦਾ ਘੁਟਾਲਾ ਹੈ। 1 ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ, ਉਦੋਂ ਮਗਰੋਂ ਅਸੀਂ bhagwant mann ਨੂੰ ਭੱਜਣ ਨਹੀਂ ਦੇਣਾ। ਸ਼ਰਾਬ ਘੁਟਾਲਾ ਪੰਜਾਬ ਦਾ ਵੀ ਉੱਥੇ ਹੀ ਆਉਣਾ।
bhagwant mann ਨੂੰ ਭੱਜਣ ਨਹੀਂ ਦੇਣਾ। aam aadmi party ਨਸ਼ੇ ਤੇ ਠੱਲ ਨਹੀਂ ਪਾ ਸਕੀ। ਰੇਤਾ ਬਜਰੀ ਤੇ ਜਿਹੜੇ ਨੇ ਅਕਾਲੀ ਦਲ ਨੇ ਵੀ ਕਈ ਸਵਾਲ ਚੁੱਕੇ ਨੇ। ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਤੇ ਵੀ ਟਿੱਪਣੀ ਕੀਤੀ ਕਿ ਅਰਵਿੰਦ ਕੇਜਰੀਵਾਲ ਜੇ ਸਾਫ਼ ਸੁਥਰੇ ਹੁੰਦੇ ਤਾਂ ਅੰਦਰ ਕਿਉਂ ਜਾਂਦੇ?
ਮੈਂ ਬਿਲਕੁਲ ਸ਼ਰਾਬ ਘੁਟਾਲੇ ਦੇ ਉੱਤੇ ਇਹਨਾਂ ਦੀ ਗੱਲ ਦੇ ਜਵਾਬ ਦਿਆਂਗਾ, ਤੁਸੀਂ ਛੇਤੀ ਸਪੀਕਰ ਲੈ ਕੇ ਨਾ ਜਾਇਆ ਜੇ। ਇਹਦੀ ਗੱਲ ਦਾ ਜਿਹੜਾ ਸਪਸ਼ਟ ਜਵਾਬ ਹੈ, 2.5 ਸਾਲ ਹੋ ਗਏ ਸਤਿੰਦਰ ਜੈਨ ਨੂੰ ਪਕੜੇ ਨੂੰ। ਉਸ ਤੋਂ ਬਾਅਦ ਇਹਨਾਂ ਨੇ 2.5 ਸਾਲ ਦਾ ਸਮਾਂ ਹੋ ਗਿਆ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨੂੰ ਪਕੜਿਆ, ਉਸ ਤੋਂ ਬਾਅਦ ਸੰਜੇ ਸਿੰਘ ਨੂੰ ਪਕੜਿਆ, ਉਸ ਤੋਂ ਬਾਅਦ ਕੇਜਰੀਵਾਲ ਨੂੰ ਪਕੜਿਆ। ਮੈਂ ਇੱਕ ਗੱਲ ਦਾ ਵੀ ਹਿੰਦੁਸਤਾਨ ਦੀ ਹੈ ਜੀ ਕਿਹੜੀ ਅਦਾਲਤ ਹੈ ਜਿਹਦੇ ਵਿੱਚ ਅੱਜ ਤੱਕ ਇਹ ਚਲਾਨ ਨਹੀਂ ਪੇਸ਼ ਕਰ ਸਕੇ? ਜਦੋਂ ਕਿਸੇ ਨੂੰ ਪਕੜਿਆ ਜਾਂਦਾ ਹੈ ਉਹਦਾ ਚਲਾਨ ਪੇਸ਼ ਕਰਨਾ, ਅੱਜ ਤੱਕ ਇੱਕ ਪੰਜੀ ਕਿਸੇ ਵੀ ਲੀਡਰ ਕੋਲੋਂ, aam aadmi party ਦੇ ਕੋਲ ਇੱਕ ਪੰਜੀ ਸਾਬਤ ਨਹੀਂ ਕਰ ਸਕੇ। ਇੱਕ ਮਿੰਟ ਪੂਰੀ ਗੱਲ ਸੁਣੋ। ਪੀ ਸ਼ਰਦ ਰੈਡੀ ਜਿਹੜਾ ਫਾਰਮਾ ਕੰਪਨੀ ਦਾ ਹੈ, ਅਰਵਿੰਦੋ ਫਾਰਮਾ ਕੰਪਨੀ ਦਾ, ਜਿਹੜੇ ਬੰਦੇ ਨੂੰ 6 ਮਹੀਨੇ ਅੰਦਰ ਰੱਖਿਆ ਗਿਆ, ਉਸ ਬੰਦੇ ਦੀਆਂ 12 ਸਟੇਟਮੈਂਟਾਂ ਇਹ ਆਈਆਂ ਬਈ ਕਿਸੇ ਦੇ ਨਾਲ ਵੀ ਕੋਈ ਮੇਰੀ ਸਾਂਠ ਗਾਂਠ ਨਹੀਂ, ਕਿਸੇ ਵੀ ਕੇਜਰੀਵਾਲ ਦਾ ਕੋਈ ਵਿੱਚ ਹੱਥ ਨਹੀਂ। ਜਦੋਂ 6 ਮਹੀਨਿਆਂ ਤੋਂ ਬਾਅਦ 13ਵੀਂ ਸਟੇਟਮੈਂਟ ਦੇ ਵਿੱਚ ਉਹਨੇ ਸਿਰਫ ਨਾਂ ਲਿਆ ਵੀ ਉੱਥੇ ਮੀਟਿੰਗ ਹੋਈ ਹੈ। ਪਰ ਮੈਂ ਹੈਰਾਨ ਕਰ ਦੇਣਾ ਕਿ ਉਹਨਾਂ ਸਮਿਆਂ ਦੇ ਵਿੱਚ ਇਲੈਕਟ੍ਰੋਡ ਬੌਂਡ 55 ਕਰੋੜ ਰੁਪਏ ਦੇ ਇਲੈਕਟ੍ਰੋਡ ਬੌਂਡ ਦੇ ਖਰੀਦ ਕੇ ਤੇ ਆਮ ਜਿਹੜੀ ਭਾਰਤੀ ਜਨਤਾ ਪਾਰਟੀ ਉਹਨੂੰ ਫੰਡ ਦਿੱਤਾ ਗਿਆ ਔਰ 6000 ਕਰੋੜ ਰੁਪਏ ਦਾ ਫੰਡ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਵੀ ਇਹਨੂੰ ਜਨਤਕ ਕਰੋ, ਪਲੀਜ਼ ਵਿੱਚ ਨਾ ਬੋਲੋ, ਵਿੱਚ ਨਾ ਬੋਲੋ। ਸਭ ਤੋਂ 80% ਅਸੀਂ ਤੁਹਾਨੂੰ ਬੇਨਤੀ ਕੀਤੀ ਵਿੱਚ ਨਾ ਬੋਲੋ। 80% ਜਿਹੜਾ ਫੰਡ ਹੈ ਉਹ ਤੁਹਾਡੀ ਭਾਰਤੀ ਜਨਤਾ ਪਾਰਟੀ ਨੇ ਲਿਆ ਹੈ। ਔਰ ਸਭ ਤੋਂ ਵੱਡੀਆਂ ਜਿਹੜੀਆਂ ਬੇਈਮਾਨੀਆਂ ਕੀਤੀਆਂ, ਸਭ ਤੋਂ ਜਿਹੜਾ ਜ਼ਿਆਦਾ ਇਲੈਕਟ੍ਰੋਡ ਬਾਂਡ ਖਰੀਦੇ ਹੈ ਉਹ ਇਹਨਾਂ ਦੀ ਕੀਤੀ। ਉਹ ਪੀ ਸ਼ਰਦ ਰੈਡੀ ਜਿਹੜਾ ਹੈਗਾ 6, ਜਦੋਂ 55 ਕਰੋੜ ਰੁਪਈਆ ਉਹਨੇ ਰਿਸ਼ਵਤ ਦਿੱਤੀ, ਜਿਹੜਾ ਇਹ ਸਰਕਾਰੀ ਗਵਾਹ ਬਣਿਆ ਹੋਇਆ ਹੈ, ਉਹਦੀ ਉਦੋਂ ਹੀ ਜ਼ਮਾਨਤ ਕਰ ਦਿੱਤੀ ਗਈ ਔਰ ਇਹਨਾਂ ਨੇ ਪਕੜਿਆ ਗਿਆ। ਔਰ ਮੈਂ ਇਸ ਗੱਲ ਦੀ ਪੂਰੀ ਭਾਰਤੀ ਜਨਤਾ ਪਾਰਟੀ ਦੀ ਤੇ ਮੋਦੀ ਸਰਕਾਰ ਦੀ ਪੁਰਜੋਰ ਨਿੰਦਾ ਕਰਦਾ ਕਿ ਲੋਕਤੰਤਰ ਦਾ ਸਭ ਤੋਂ ਵੱਡਾ ਕਾਤਲ ਹੀ ਇਹ ਹੈ ਔਰ ਇਸ ਨੂੰ ਸਜ਼ਾ ਤੋਂ ਪਾਸੇ ਕਰਨਾ ਇਹਨਾਂ ਨੂੰ ਜਦੋਂ ਤਰਕ ਨਾ ਹੋਵੇ ਸਿਰਫ ਇੱਕੋ ਮੋਦੀ ਮੋਦੀ ਮੋਦੀ, ਜੋ ਕਿ ਮੈਂ ਇਸ ਗੱਲ ਦੀ ਨਿਖੇਧੀ ਕਰਦਾ।
ਔਰ ਇਹਨਾਂ ਦੇ ਜਿੰਨੇ ਬੰਦੇ ਵੀ ਇਹਨਾਂ ਨੇ ਫੰਡ ਖਰੀਦ, ਜਿੰਨੇ ਕੋਲ ਫੰਡ ਖਰੀਦਿਆ, ਇਹ ਜਿਹੀਆਂ ਕੰਪਨੀਆਂ ਕੋਲ ਫੰਡ ਖਰੀਦ ਲਿਆ ਜਿਹੜੀਆਂ ਕੰਪਨੀਆਂ ਦੀ ਜਿਹੜੀ ਟਰਨਓਵਰ ਹੈ ਉਹ ਸਿਰਫ 2 ਕਰੋੜ ਦੀ ਹੈ, ਉਹਨਾਂ ਕੋਲ 5-5 ਕਰੋੜ ਇਸ ਭਾਰਤੀ ਜਨਤਾ ਪਾਰਟੀ ਨੇ ਫੰਡ ਲਿਆ ਹੈ।
ਫੰਡ ਲੈਣ ਦੀਆਂ ਗੱਲਾਂ ਵੀ ਬੜੀਆਂ।
ਵੇਖੋ ਵੇਖੋ ਵੇਖੋ, ਮੇਰਾ ਭਾਈ ਸਾਹਿਬ ਆਪਦੇ ਮੂੰਹੋਂ ਬੋਲ ਰਹੇ ਨੇ, electronic bond ਦੀ ਗੱਲ ਕਰ ਰਹੇ ਨੇ। ਅਸੀਂ ਇਹਨਾਂ ਨਾਲ ਸਹਿਮਤ ਹਾਂ।
Very good, very
ਬਿਲਕੁਲ ਸਹਿਮਤ ਹਾਂ। ਅੱਗੇ ਵੀ ਸੁਣ ਲਓ, ਅੱਗੇ ਵੀ ਸੁਣ ਲਓ, ਅੱਗੇ ਵੀ ਸੁਣ ਲਓ।
ਹਾਂ, ਸਹਿਮਤ ਹਾਂ।
ਇਹ ਖੁਦ ਕਹਿੰਦੇ ਐ ਵੀ ਸਾਨੂੰ ਵੀ electronic bond ਦੇ ਵਿੱਚੋਂ ਫੰਡ ਮਿਲੇ ਐ। ਮਾੜੇ ਜਿਹਾ ਮਾੜੇ ਕਰਿਆ ਜੇ ਇੱਧਰ ਕੈਂਪ ਵੀ ਮਿਲੇ ਕਿ ਨਹੀਂ ਮਿਲੇ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਝੂਠ ਨਹੀਂ, ਝੂਠ ਝੂਠ ਝੂਠ।
ਸਵਾਲ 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 ਕਾਂਗਰਸ ਦੇ ਵੱਲੇ ਜਾਂਦਾ। ਕੀ ਕਹਿਣਾ ਚਾਹੁੰਦੇ ਹੋ ਕਾਂਗਰਸ ਪਾਰਟੀ? ਤੁਹਾਡਾ ਸਵਾਲ ਕੀ? aam aadmi party, BJP ਹੈ, ਸ਼ਿਵ ਸੈਨਾ, ਸਾਰੀਆਂ ਪਾਰਟੀਆਂ ਪਹੁੰਚੇ ਨੇ, ਕਾਂਗਰਸ ਪਾਰਟੀ ਕੀ ਕਹਿਣਾ ਚਾਹੁੰਦੀ ਹੈ?
ਨਸ਼ਾ ਮੁਕਤ ਹੋਵੇ ਪੰਜਾਬ। ਰੋਜ਼ ਜਵਾਕ ਮਰਦੇ ਪਏ, ਨਿੱਕੇ ਨਿੱਕੇ ਮੁੰਡੇ ਮਰਦੇ ਪਏ ਨਸ਼ਾ ਖਾ ਖਾ ਕੇ। ਜਦੋਂ ਦੀ ਸਰਕਾਰ ਇਹ ਨਸ਼ਾ ਜ਼ਿਆਦਾ ਵਧਿਆ, ਆਪ ਸਰਕਾਰ ਜਦੋਂ ਦੀ ਆਈ ਹੈ। ਇਹਨਾਂ ਐਮਸੀ ਨੂੰ ਕਿਸੇ ਨਾਲ ਗੱਲ ਕਰ ਲਓ, ਉਹ ਗੱਲ ਨਹੀਂ ਸੁਣਦੇ ਕੋਈ। ਇਹਨਾਂ ਦੇ ਐਮਐਲਏ ਵੀ ਇਹ ਇੰਨੀ ਗੱਲਾਂ ਹੋ ਗਈਆਂ ਨੇ।
ਆਪ ਸਰਕਾਰ ਜਦੋਂ ਦੀ ਆਈ ਹੈ, ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਧਿਆ। ਕਾਂਗਰਸ ਪਾਰਟੀ ਦਾ ਜਿਹੜਾ ਇਹ ਤੁਹਾਡੇ ਤੇ ਜਿਹੜਾ ਵਿਰੋਧ, ਤੀਖਾ ਸਵਾਲ ਹੈ।
ਦੇਖੋ ਜੀ, ਨਸ਼ਾ ਵਧਿਆ ਨਹੀਂ ਹੈ। ਅਸੀਂ ਨਸ਼ੇ ਦੇ ਤਸਕਰਾਂ ਨੂੰ ਤੇ ਨਸ਼ਾ ਲੈਣ ਵਾਲਿਆਂ ਨੂੰ ਸਾਹਮਣੇ ਕੀਤਾ ਪਬਲਿਕ ਦੇ। ਇਹਨਾਂ ਨੇ ਲੁਕੋ ਕੇ ਰੱਖਿਆ ਬਾਕੀ ਪਾਰਟੀਆਂ ਨੇ।
ਇਹਨਾਂ ਪਾਰਟੀਆਂ ਨੇ ਕਦੇ ਨਸ਼ੇ ਦਾ ਤਸਕਰਾਂ ਨੂੰ ਸਾਹਮਣੇ ਨਹੀਂ ਲਿਆਂਦਾ। ਅੱਜ ਨਸ਼ੇ ਦਾ ਤਸਕਰ ਸਾਹਮਣੇ।
ਮੇਰੀ ਗੱਲ ਸੁਣੋ ਸਰ।
ਇਹ ਤਾਂ ਖੁਦ ਮਜੀਠੀਆ ਸਾਹਿਬ ਆਪ ਵੇਚਦੇ, ਉਹਨਾਂ ਦਾ ਕੀ ਕਰਨਾ?
ਜਿਹੜਾ ਮੇਰੇ
ਕੱਲ ਉਹਨਾਂ ਸਵਾਲ ਕੀਤਾ ਕਿ ਅਕਾਲੀ ਦਲ ਦੇ ਮਜੀਠੀਆ ਖੁਦ ਨਸ਼ਾ ਵੇਚਦੇ ਰਹੇ।
ਮੇਰੀ ਗੱਲ ਸੁਣੋ, ਇਹਨਾਂ ਨੇ ਮਜੀਠੀਆ ਸਾਹਿਬ ਤੇ ਸਵਾਲ ਚੱਕੇ। ਇਹਨਾਂ ਦਾ ਸੁਪਰੀਮੋ ਕੇਜਰੀਵਾਲ, ਇਹਨਾਂ ਦੇ ਸੁਪਰੀਮੋ ਕੇਜਰੀਵਾਲ ਨੇ ਮਜੀਠੀਆ ਦੇ ਖਿਲਾਫ ਸਵਾਲ ਚੱਕੇ। ਅਸੀਂ ਮਾਨਯ ਹਾਈ ਕੋਰਟ 'ਚ ਗਏ, ਉੱਥੇ ਇਹਨਾਂ ਦੇ ਸੁਪਰੀਮੋ ਨੇ ਆ ਕੇ ਮਾਫੀ ਮੰਗੀ ਮਜੀਠੀਆ ਸਾਹਿਬ ਕੋਲੋਂ।
ਕੇਜਰੀਵਾਲ ਨੇ ਮਾਫੀ ਮੰਗੀ ਸੀ ਜਦੋਂ ਹਾਈ
ਤੁਸੀਂ ਦੇਖੋ,
ਮਾਫੀ ਮੰਗ ਕੇ ਜਾਨ ਛੁਡਾਉਂਦੇ ਨੇ।
ਪੀਸਫੁਲੀ, ਪੀਸਫੁਲੀ, ਮਰਿਆਦਾ। ਸਵਾਲ ਲਵਾਂਗੇ ਉਹਨਾਂ ਦੇ। ਤੁਹਾਡਾ ਸਵਾਲ।
ਸਿਰਫ ਕੇਜਰੀਵਾਲ ਸਿਰਫ ਆਰੋਪ ਲਾਉਂਦਾ ਹੈ, ਜਦੋਂ ਆਪ ਫਸ ਜਾਂਦਾ ਹੈ ਤੇ ਉਹ ਕੋਰਟਾਂ ਨੂੰ ਵੀ ਨਹੀਂ ਮੰਨਦਾ। 2.5-2.5 ਸਾਲ ਤੋਂ ਪਏ ਨੇ। ਇਹ ਤਾਂ ਸਰਕਾਰ ਪਰਚੇ ਕਰਾ ਦਿੰਦੀ ਹੈ, ਮੈਂ ਮੰਨਣਾ ਧੱਕੇ ਹੋ ਜਾਂਦੇ ਨੇ, ਵਰਕਰਾਂ ਤੇ ਵੀ ਹੁੰਦੇ ਨੇ, ਪਰ ਅਸੀਂ ਕੋਰਟ 'ਚ ਜਾਂਦੇ ਹਾਂ, ਸਾਨੂੰ ਜ਼ਮਾਨਤ ਮਿਲਦੀ ਹੈ, ਕੋਰਟ ਸਾਨੂੰ ਸੁਣਦਾ ਹੈ। ਇਹ ਕਹਿੰਦੇ ਨੇ ਕੋਰਟ ਵੀ ਨਹੀਂ ਮੰਨਦੀ, ਉਹ ਗੁਨਾਹ ਹੈਗਾ ਤਾਂ ਨਹੀਂ ਮੰਨਦੀ, ਤਾਂ ਉਹ 2.5-2.5 ਸਾਲ ਦੇ ਅੰਦਰ ਪਏ ਨੇ।
ਬੜਾ ਬੜਾ ਵੱਡਾ ਸਵਾਲ ਹੈ ਵੀ ਕਿ ਕੇਜਰੀਵਾਲ ਦੇ
ਬੇਨਤੀ ਕਰਦਾ ਵੀ
ਇੱਕ ਮਿੰਟ, ਸਵਾਲ ਦਾ ਜਵਾਬ। ਅਕਾਲੀ ਦਲ ਨੇ, ਇੱਕ ਮਿੰਟ, ਮਰਿਆਦਾ ਦੇ ਵਿੱਚ ਰਹਿ ਕੇ ਅਕਾਲੀ ਦਲ ਨੇ ਸਵਾਲ ਕੀਤਾ, ਅਕਾਲੀ ਦਲ ਨੇ ਸਵਾਲ ਕੀਤਾ, ਆਪਾਂ ਉਹਨਾਂ ਤੋਂ ਜਵਾਬ ਲਵਾਂਗੇ, ਫਿਰ ਤੁਹਾਡੇ ਕੋਲ ਵੀ ਆਵਾਂਗੇ। ਉਹਨਾਂ ਨੇ ਮਜੀਠੀਆ ਦਾ ਤੁਸੀਂ ਸਵਾਲ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੇ ਖੁਦ ਉਹਨਾਂ ਤੋਂ ਮਾਫੀ ਮੰਗੀ ਹੈ ਨਸ਼ੇ ਦੇ ਮੁੱਦੇ ਤੇ।
ਪਹਿਲੀ ਗੱਲ ਤਾਂ ਮਾਫੀ ਮੰਗਣ ਨਾਲ ਕੋਈ ਬੰਦਾ ਛੋਟਾ ਨਹੀਂ ਹੋ ਜਾਂਦਾ ਕਿਸੇ ਦਾ ਕੱਦ। ਦੂਜੀ ਗੱਲ ਇਹ ਹੈ ਕਿ ਇਹ ਸਿਰਫ ਲੋਕਤੰਤਰ ਦਾ ਘਾਣ ਕਰਨ ਲਈ, ਇੱਕ ਡਿਕਟੇਟਰਸ਼ਿਪ ਵਿਖਾਉਣ ਲਈ ਇਹ ਉਹਨਾਂ ਨਾਲ ਕੀਤਾ ਗਿਆ ਕਿ ਵੱਖਰੀਆਂ ਵੱਖਰੀਆਂ ਥਾਵਾਂ ਤੇ, ਘੱਟ ਤੋਂ ਘੱਟ 52 ਥਾਵਾਂ ਤੇ ਹਿੰਦੁਸਤਾਨ ਦੇ ਵਿੱਚ ਇੱਕ ਐਸੇ ਬੰਦੇ ਤੇ ਜਿਹੜਾ 6 ਇੰਜੈਕਸ਼ਨ ਇਨਸੂਲਿਨ ਦੇ ਲਾ ਰਿਹਾ ਹੋਵੇ, ਪਰਚਾ ਕਰ ਦਿੱਤਾ ਜਾਵੇ, ਤਾਂ ਉਹ ਬੰਦਾ ਕਿਸ ਤਰੀਕੇ ਨਾਲ 56 ਅਦਾਲਤਾਂ ਨੂੰ ਭੁਗਤੇਗਾ? ਇਹ ਸਿਰਫ ਉਸ ਦੇ ਅੰਡਰ ਪ੍ਰੈਸ਼ਰ ਇਹਨਾਂ ਤੋਂ ਸਿਰਫ ਵੀ ਉਹ ਲੋਕਾਂ ਦੇ ਕੰਮ ਕਰ ਸਕੇ, ਲੋਕਾਂ ਦੇ ਕੰਮ ਨਹੀਂ ਤਾਂ ਸਾਰੇ ਰੁਕ ਜਾਂਦੇ। ਉਹ ਸਿਰਫ ਇਹਨਾਂ ਹੀ ਗੱਲਾਂ ਦੇ ਵਿੱਚ ਉਲਝ ਜਾਂਦਾ। ਉਹਨੇ ਇਹ ਵਡਿਆਈ ਵਿਖਾਈ ਕਿ ਲੋਕਾਂ ਦੇ ਕੰਮਾਂ ਲਈ ਉਹਨੇ ਇੱਕ ਮਾਫੀ ਮੰਗ ਲਈ। ਇਸ ਮਾਫੀ ਨੂੰ ਇਹ ਛੋਟਾ ਨਾ ਸਮਝਣ ਕਿ ਉਹ ਗਲਤ ਸਾਬਤ ਹੋ ਗਿਆ। ਗਲਤ ਸਾਬਤ ਬਿਲਕੁਲ ਨਹੀਂ ਹੋਇਆ।
ਮਾਫੀ ਮੰਗ ਲਈ ਹੈ ਜੀ ਉਹਨਾਂ ਕੋਲ ਕੋਈ।
ਸਰ, ਕੋਰਟ 'ਚ ਜੇ ਉਹ ਸੱਚੇ ਸੀ ਤੇ ਉਹ ਕੇਸ ਲੜਦੇ, ਮਾਫੀ ਮੰਗਣ ਦੀ ਕੀ ਲੋੜ ਸੀ? ਕੋਰਟ ਨੇ ਉਹਨਾਂ ਨੂੰ ਕਿਹਾ ਵੀ ਜਾਂ ਤਾਂ ਮਾਫੀ ਮੰਗੋ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਕੀਤੀ ਜਾਏਗੀ, ਤਾਂ ਮਾਫੀ ਮੰਗੀ ਗਈ ਅੰਦਰ ਜਾਣ ਦੇ ਚੱਕਰ 'ਚ।